ਉਹ ਨਹੀਂ, ਅਸੀਂ ਸਰਕਾਰ 'ਚ ਨਹੀਂ ਆਉਣਾ।
ਕਿਉਂ?
ਉਂਝ ਹੀ ਕਬੁੱਧਿਆਂ ਵਾਲੀ ਚੀਜ਼ ਹੈ।
ਕਿਹਦੇ ਵਾਲੀ?
ਕਬੁੱਧਿਆਂ ਵਾਲੀ।
ਸਰਕਾਰ ਕਬੁੱਧਿਆਂ ਵਾਲੀ ਚੀਜ਼ ਹੈ?
ਸਰਕਾਰ ਹੈਗੀ ਨਿਕੰਮੀ ਹੈ, ਨਾ ਉਹਨਾਂ ਨੇ ਕੋਈ ਕਰਨਾ ਨਾ ਕੋਈ ਦੱਥਾ। ਬਸ ਉਹ ਜੋ ਬਣ ਗਈ ਸਰਕਾਰ, ਉਦੋਂ ਖਾ ਕੇ ਆਰਾਮ ਨਾਲ ਬੈਠੇ ਰਹਿਣਾ।
ਹਰੀਕੇ ਹੈੱਡ ਤੋਂ ਨਿਕਲਦੀਆਂ ਰਾਜਸਥਾਨ ਤੇ ਫਿਰੋਜ਼ਪੁਰ ਫੀਡਰ ਜਦੋਂ ਰਾਜਸਥਾਨ ਵਾਲੇ ਪਾਸੇ ਨੂੰ ਜਾਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਆਉਂਦੀਆਂ ਤਾਂ ਰਸਤੇ 'ਚ ਕਈ ਪਿੰਡਾਂ ਤੇ ਪੁਲ ਪੈਂਦੇ ਆ। ਤੁਸੀਂ ਪਿਛਲੀ ਖਬਰ ਵੀ ਦੇਖੀ ਆ, ਜਿਹਦੇ ਵਿੱਚ ਵਰਪਾਲਾ ਪਿੰਡ ਦੇ ਕੋਲੋਂ ਨਹਿਰ ਦੇ ਉੱਤੋਂ ਲੰਘਦਿਆਂ ਹੋਇਆਂ ਇੱਕ ਪਰਿਵਾਰ ਰੁੜ੍ਹ ਜਾਂਦਾ, ਜਿਹਦੇ 'ਚ ਉਹਨਾਂ ਦੇ ਛੋਟੇ ਬੱਚੇ ਡੁੱਬ ਕੇ ਮਰ ਜਾਂਦੇ ਆ ਤੇ ਉਹ ਪਰਿਵਾਰ ਇਨਸਾਫ ਲੈਣ ਲਈ ਹੁਣ ਵੀ ਨਹਿਰ ਦੇ ਕੰਢੇ ਤੇ ਬੈਠਾ। ਰਾਜਸਥਾਨ ਨਹਿਰ ਦੇ ਉੱਤੇ ਪੁਲ ਆ ਤੇ ਇਹਦੇ ਉੱਤੇ ਹੱਕ ਵੀ ਰਾਜਸਥਾਨ ਦਾ ਬਣਦਾ। ਇਹ ਪੁਲ ਕਦੋਂ ਦਾ ਟੁੱਟਾ, ਆਪਾਂ ਕਰਦੇ ਹਾਂ ਗੱਲਬਾਤ। ਪਿੱਛੇ ਮੋਟਰਸਾਈਕਲ ਦੇਖੋ ਤੁਸੀਂ ਆ ਰਿਹਾ, ਕਿਹੜੇ ਹਾਲਾਤਾਂ 'ਚੋਂ ਮੌਤ ਦੇ ਮੂੰਹ 'ਚੋਂ ਲੋਕ ਲੰਘਦੇ ਆ। ਕਿਹੜਾ ਪਿੰਡ ਜੇ?
ਆਪਣਾ ਪਿੰਡ ਤਾਂ ਮੱਲੂ ਵਾਲਾ।
ਅੱਛਾ ਜੀ।
ਤੇ ਇੱਧਰ ਆਰ ਪਾਰ ਪੈਲੀਆਂ ਨੇ।
ਕਿੰਨੇ ਕੁ ਸਾਲ ਹੋ ਗਏ?
ਇਹਨੂੰ ਮੇਰਾ ਖਿਆਲ 8, 9, 10 ਸਾਲ ਹੀ ਹੋ ਗਏ ਨੇ, ਕਿ ਜ਼ਿਆਦਾ ਹੀ ਹੋ ਗਏ ਨੇ।
ਅੱਛਾ।
ਮੈਂ ਤਾਂ ਪੜ੍ਹਦਾ, ਮੈਨੂੰ ਪਤਾ ਨਹੀਂ ਕਿਹੜੇ ਸਾਲ ਟੁੱਟਾ।
ਹਾਂ।
ਹਾਂ, ਹੋ ਗਏ ਨੇ।
ਪਰ ਤੁਸੀਂ ਔਖੇ ਤਾਂ ਹੁੰਦੇ ਹੋ।
ਔਖੇ ਤਾਂ ਇੱਕ ਤੇ ਦੋ। ਆ ਇਹਦੀ ਸਰਵਿਸ ਜੀ ਹੁੰਦੀ ਰਹਿੰਦੀ, ਪਤਾ ਨਹੀਂ 5000 ਲੱਗਦਾ ਕਿ 6 8 ਹੀ ਲਾਈਦੇ ਨੇ।
ਕਦੀ ਇੰਜ ਹੋਇਆ ਕਿ ਤੁਰਿਆ ਜਾਂਦਾ ਵਿੱਚੋਂ ਥੱਲੇ ਟੁੱਟ ਗਈ ਹੋਵੇ?
ਕਈ ਵਾਰ, ਕਈ ਵਾਰ।
ਅੱਛਾ।
ਤਿੰਨ ਤਿੰਨ ਇਕੱਠੀਆਂ।
ਤੇ ਫਿਰ ਉਹ ਡਿੱਗ ਪੈਂਦਾ ਮੋਟਰਸਾਈਕਲ?
ਨਾ, ਮੋਟਰਸਾਈਕਲ ਕਈ ਵਾਰ ਚੱਕਾ ਫਸ ਜਾਂਦਾ ਵਿੱਚ ਤੇ ਕਈ ਵਾਰ ਨਿਕਲ ਜੀਦਾ।
ਅੱਛਾ ਜੀ।
ਤੇ ਜੇ ਉਹ ਜੀ ਫਿਰ ਲੱਕੜਾਂ ਬੰਨ੍ਹ ਦਈਦੀਆਂ ਵਿੱਚ, ਲੱਕੜਾਂ ਬੰਨ੍ਹ ਕੇ ਉੱਤੇ ਲੰਘ ਜੀਦਾ।
ਵਿੱਚੋਂ ਲੰਘ ਜੀਦਾ।
ਹਾਂ।
ਅੱਛਾ, ਅੱਛਾ।
ਇਸ ਤਰ੍ਹਾਂ ਕੰਮ ਔਖਾ ਸਾਡਾ ਤਾਂ।
ਤਕਰੀਬਨ 9-10 ਸਾਲ ਹੋ ਗਏ ਹੋਣਗੇ।
ਅੱਛਾ ਜੀ।
ਲਗਭਗ 10-12 ਸਾਲ।
ਕਦੀ ਮੰਗ ਨਹੀਂ ਕੀਤੀ ਤੁਸੀਂ?
ਮੰਗ ਬੜੀ ਵਾਰ ਹੋਈ ਹੈ ਜੀ।
ਹਾਂਜੀ।
ਹਾਂਜੀ, ਪਰ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ।
ਹਾਦਸੇ ਦਾ ਇੰਤਜ਼ਾਰ ਕਰਦਾ ਲੱਗਦਾ ਪ੍ਰਸ਼ਾਸਨ, ਜਿਵੇਂ ਪਿਛਲੇ ਪਾਸੇ ਹਾਦਸਾ ਹੋ ਗਿਆ।
ਪਰ ਸਾਡੀਆਂ ਸਰਕਾਰਾਂ ਕਹਿਣ ਜੋਗੀਆਂ ਵੀ ਨਹੀਂ ਰਹੀਆਂ, ਕੁਛ ਕਰਵਾਉਣ ਜੋਗੀਆਂ ਵੀ ਨਹੀਂ ਰਹੀਆਂ।
ਆਪਣਾ ਪਿੰਡ ਕੀਮੇ ਵਾਲਾ ਹੀ ਹੈ ਜੀ।
ਅੱਛਾ ਜੀ, ਕਿੰਨੀ ਕੁ ਮੁਸ਼ਕਲ ਹੈ ਜੀ?
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ। ਮੁਸ਼ਕਲ ਦਾ ਤਾਂ ਕਹਿ ਨਹੀਂ ਸਕਦੇ।
ਕਿੰਨੇ ਕੁ ਸਾਲ ਹੋ ਗਏ ਟੁੱਟੇ ਨੂੰ?
ਇਹਨੂੰ ਕਰੀਬ 8 ਤੋਂ 9 ਸਾਲ ਹੋ ਚੱਲੇ ਜੀ।
ਤੇ ਅਜੇ ਤੱਕ ਕੋਈ ਪ੍ਰਸ਼ਾਸਨ ਆਇਆ ਨਹੀਂ?
ਕੋਈ ਪ੍ਰਸ਼ਾਸਨ ਨਹੀਂ, ਕੋਈ ਸਰਕਾਰ ਨਹੀਂ। ਪਹਿਲਾਂ ਅਕਾਲੀ ਸਰਕਾਰ ਵੇਲੇ ਟੁੱਟਿਆ ਸੀ, ਕਾਂਗਰਸ ਸਰਕਾਰ ਆ ਗਈ, ਹੁਣ ਆਮ ਆਦਮੀ ਦੀ ਸਰਕਾਰ ਵੀ, 3 ਸਾਲ ਤੋਂ ਉੱਤੇ ਸਮਾਂ ਗੁਜ਼ਰ ਗਿਆ।
ਸੋ ਕੋਈ ਵੀ ਨਹੀਂ ਬਣਾਉਂਦਾ, ਕਈ ਸਰਕਾਰਾਂ ਲੰਘ ਗਈਆਂ। ਵੀਰ ਜੀ, ਕਿੰਨੀ ਕੁ ਪਰੇਸ਼ਾਨੀ ਹੈ?
ਪਰੇਸ਼ਾਨੀ ਤੁਹਾਡੇ ਸਾਹਮਣੇ ਹੀ ਹੈ ਸਰ ਜੀ। ਜਦੋਂ ਵੋਟਾਂ ਆਉਣ ਤੋਂ ਪਹਿਲਾਂ ਸਾਰੇ ਆਉਂਦੇ ਆ, ਮੈਂ ਪੁਲ ਬਣਾਵਾਂਗਾ, ਮੈਂ ਪੁਲ ਬਣਾਵਾਂਗਾ। ਬਾਅਦ 'ਚ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੀ ਲੰਘਣਾ ਪੈਂਦਾ।
ਬੇਟੇ, ਡਰ ਲੱਗਦਾ ਜਦੋਂ ਲੰਘਦੇ ਹੋ?
ਹਾਂਜੀ।
ਤੁਸੀਂ ਇਕੱਲੇ ਵੀ ਕਦੀ ਲੰਘਦੇ ਹੋ?
ਹਾਂਜੀ।
ਫਿਰ ਉਦੋਂ ਕਿਵੇਂ ਕਿਵੇਂ ਲੰਘਦੇ ਹੋ?
ਅਸੀਂ ਤੁਰ ਕੇ ਲੰਘ ਜਾਣੇ ਸਾਈਕਲ।
ਅੱਛਾ, ਸਾਈਕਲ ਤੇ?
ਸਾਈਕਲ ਤੇ ਹੀ ਆਉਂਦੇ ਆ।
ਡਰ ਲੱਗਦਾ ਬੇਟੇ?
ਹਾਂਜੀ।
ਫਿਰ ਕੀ ਮੰਗ ਕਰਦੇ ਹੋ ਤੁਸੀਂ? ਮੰਗ ਕਰ ਲਓ, ਖਰੇ ਤੁਹਾਡੇ ਹੀ ਆਖੇ ਲੱਗ ਜੇ ਸਰਕਾਰ। ਕੀ ਮੰਗ ਕਰਦੇ ਹੋ?
ਬਸ ਪੁਲ ਬਣ ਜੇ ਸਾਡਾ।
ਪੁਲ ਬਣ ਜੇ।
ਹਾਂਜੀ।
ਕਿੱਦਾਂ ਜੀ?
ਨਰੇਸ਼ ਕਟਾਰੀਆ ਜੀ, ਦੋ ਵਾਰੀ ਉਹ ਆਈ ਹੈ ਦੂਜੇ ਸਾਈਡ ਵੀ ਉਹਨਾਂ ਨੇ ਵਿਧਾਨ ਸਭਾ 'ਚ ਆਖਿਆ ਵੀ ਸਾਡੇ ਪੁਲ ਕਿਉਂ ਨਹੀਂ ਬਣਦੇ, ਵਜ੍ਹਾ ਦੱਸੋ। ਇਹ ਅਸੀਂ ਕਹਿੰਦੇ ਹਾਂ ਵੀ ਨਹੀਂ ਆਖਿਆ ਗਾ, ਆਖਿਆ ਉਹਨਾਂ ਨੇ।
ਜਿਵੇਂ ਕਿ ਲੋਕਾਂ ਨੇ ਦੱਸਿਆ ਹੈ, ਕਿਉਂਕਿ ਇਹਦੇ ਥੱਲੇ ਪਾਈਪਾਂ ਲਾਈਆਂ ਹੋਈਆਂ, ਲੋਹੇ ਦੀਆਂ ਪਾਈਪਾਂ, ਉਹ ਲੋਹੇ ਦੀਆਂ ਪਾਈਪਾਂ ਹੌਲੀ ਹੌਲੀ ਗਲ ਜਾਂਦੀਆਂ ਨੇ। ਜਦੋਂ ਉਹ ਗਲ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਫਿਰ ਉਹ ਗਲ ਕੇ ਟੁੱਟ ਜਾਂਦੀਆਂ ਨੇ ਤੇ ਕਈ ਵਾਰ ਹਾਦਸੇ ਹੋਏ। ਤੁਰਿਆ ਜਾਂਦਾ ਮੋਟਰਸਾਈਕਲ ਥੱਲੇ ਵੜ ਜਾਂਦਾ, ਤੁਰਿਆ ਜਾਂਦਾ ਬੰਦਾ ਥੱਲੇ ਬਹਿ ਜਾਂਦਾ, ਉਹਦੀਆਂ ਲੱਤਾਂ ਛਿੱਲੀਆਂ। ਦੇਖੋ ਤੁਸੀਂ, ਬੱਚੇ ਬਿਠਾਏ ਹੋਏ ਆ, ਖਤਰਨਾਕ ਤਰੀਕੇ ਦੇ ਨਾਲ ਲੰਘਦੇ ਲੋਕ, ਮੌਤ ਦੇ ਸਾਏ ਦੇ ਵਿੱਚੋਂ ਲੰਘਦੇ ਆ। ਇੱਥੋਂ ਮੋਟਰਸਾਈਕਲ ਤਿਲਕ ਜਾਵੇ, ਜੇ ਬਾਰਿਸ਼ ਦੇ ਵਿੱਚ ਕੋਈ ਮੋਟਰਸਾਈਕਲ ਤਿਲਕ ਜਾਵੇ ਤਾਂ ਕੀ ਬਣੇਗਾ?
ਸੋ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਸਮਾਂ ਰਹਿੰਦਿਆਂ ਸੋਚਣਾ ਚਾਹੀਦਾ, ਇਹ ਇੰਤਜ਼ਾਰ ਨਹੀਂ ਕਰਨਾ ਚਾਹੀਦਾ ਕਿ ਕੋਈ ਇੱਥੇ ਮਰੇਗਾ ਤੇ ਫੇਰ ਅਸੀਂ ਕੰਮ ਕਰਾਂਗੇ। ਸੋ ਦੇਖੋ ਤੁਸੀਂ, ਆਹ ਲੜਕੀਆਂ ਨੇ ਸਾਈਕਲ ਤੇ ਜਾ ਰਹੀਆਂ, ਖਤਰਨਾਕ ਏਰੀਆ, ਸੁੰਨੀ ਥਾਂ ਦੇ ਉੱਤੇ। ਇੱਥੇ ਲੁਟੇਰੇ ਵੀ ਉਹਨਾਂ ਨੂੰ ਮਿਲਦੇ ਆ, ਇਸ ਥਾਂ ਤੇ ਲੁੱਟਣ ਵਾਲੇ ਵੀ ਆਉਂਦੇ ਆ, ਇਸ ਥਾਂ ਤੇ ਨਸ਼ੇ ਕਰਨ ਵਾਲੇ ਵੀ ਆਉਂਦੇ ਆ, ਪਰ ਕੋਈ ਧਿਆਨ ਨਹੀਂ ਹੈ। ਇਸ ਏਰੀਏ 'ਚ ਲੋਕ ਲੁੱਟੇ ਵੀ ਜਾਂਦੇ। ਸੋ ਆਹ ਉਹ ਪੁਲ ਹੈ ਜਿਹੜੇ ਪੁਲ ਤੋਂ ਕੀਮੇ ਵਾਲਾ, ਸਸਤੇ ਵਾਲੀ, ਇਸ ਪਿੰਡਾਂ ਦੇ ਲੋਕ ਲੰਘਦੇ ਆ। ਇਹ ਹਲਕਾ ਜ਼ੀਰਾ ਆ, ਜ਼ੀਰਾ ਹਲਕੇ ਦਾ ਇਹ ਪਿੰਡ ਹੈ ਕੀਮੇ ਵਾਲੀ। ਕੀਮੇ ਵਾਲੀ ਪਿੰਡ ਦੇ ਉੱਤੇ ਇਹ ਜਿਹੜੀ ਰਾਜਸਥਾਨ ਨਹਿਰ ਆ ਕੀਮੇ ਵਾਲੀ ਪਿੰਡ ਦੇ ਕੋਲੋਂ, ਉਸ ਰਾਜਸਥਾਨ ਨਹਿਰ ਦੇ ਇਸ ਪੁਲ ਦੇ ਉੱਤੇ ਅਸੀਂ ਖੜ੍ਹੇ ਹਾਂ। ਪੁਲ ਝੂਲਦਾ, ਡਰ ਲੱਗਦਾ ਇੱਥੇ, ਪਰ ਨਿੱਤ ਲੋਕ, ਨਿੱਤ ਬੱਚੇ, ਨਿੱਤ ਕਿਸਾਨ, ਮਜ਼ਦੂਰ ਇੱਥੋਂ ਲੰਘਦੇ ਆ, ਦਿਹਾੜੀਆਂ ਕਰਨ ਵਾਸਤੇ, ਆਪਣੇ ਕੰਮਕਾਰ ਨੂੰ ਇਸ ਪੁਲ ਤੋਂ ਲੰਘਦੇ ਆ। ਤਾਂ ਥੱਲੇ ਦੇਖੋ ਤੁਸੀਂ, ਜਦੋਂ ਮੈਂ ਤੁਰਦਾ ਤੇ ਜਿਹੜੀ ਪੱਤੀ ਆ, ਜਿਹੜੀ ਛੋਟੀ ਪਾਈਪ ਹੁੰਦੀ ਆ, ਉਹੀ ਪਾਈਪ ਇੱਥੇ ਲਾਈ ਹੋਈ ਆ। ਪੱਤੀਆਂ ਜਦੋਂ ਗਲ ਜਾਂਦੀਆਂ ਨੇ ਤੇ ਟੁੱਟ ਜਾਂਦੀਆਂ ਨੇ। ਸੋ ਮੋਟਰਸਾਈਕਲ ਜਿਹੜੇ ਆ, ਉਹ ਇੱਥੋਂ ਕਈ ਵਾਰ ਥੱਲੇ ਡਿੱਗੇ ਆ। ਬੱਚੇ ਕਈ ਵਾਰ, ਜਿਹੜੇ ਲੋਕ ਆ, ਉਹ ਜਦੋਂ ਪੱਤੀ ਟੁੱਟ ਜਾਂਦੀ ਆ ਤਾਂ ਉਹ ਇੱਥੋਂ ਥੱਲੇ ਕਈ ਵਾਰ ਜਿਹੜੇ ਆ ਜਿਹੜਾ ਥੱਲੇ ਖਿਸਕ ਜਾਂਦੇ ਆ। ਪੱਤੀ ਜਦੋਂ ਟੁੱਟ ਜਾਂਦੀ ਤੇ ਪੈਰ ਥੱਲੇ, ਟਾਇਰ ਥੱਲੇ ਵੜ ਜਾਂਦੇ ਆ, ਉਹਨਾਂ ਦੇ ਪੈਰ ਥੱਲੇ ਵੜ ਜਾਂਦੇ ਆ। ਸੋ ਇੱਕ ਜਿਹੜੀ ਵੱਡੀ ਗੱਲ ਇਸ ਪੁਲ ਬਾਰੇ ਮੈਂ ਦੱਸਾਂ ਕਿ ਇਹ ਪੁਲ ਕਿਸੇ ਪ੍ਰਸ਼ਾਸਨ ਨੇ, ਕਿਸੇ ਸਰਕਾਰ ਨੇ ਨਹੀਂ ਬਣਾਇਆ। ਇਹ ਪੁਲ ਇਹਨਾਂ ਪਿੰਡਾਂ ਦੇ ਲੋਕਾਂ ਨੇ ਪੈਸੇ ਇਕੱਠੇ ਕਰਕੇ ਬਣਾਇਆ। ਸੋ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਹੈ ਤੇ ਇੱਕ ਬੜੀ ਵੱਡੀ ਹੌਸਲਾ ਵੀ ਆ ਤੇ ਦਲੇਰੀ ਵੀ ਆ ਕਿ ਪੰਜਾਬ ਦੇ ਲੋਕ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਆ। ਕੋਈ ਵੀ ਆਫਤ ਆਉਂਦੀ ਆ ਤਾਂ ਪੰਜਾਬੀ ਉੱਥੇ ਰਾਸ਼ਨ ਲੈ ਕੇ ਖੜ੍ਹੇ ਹੁੰਦੇ ਆ। ਕੋਈ ਵੀ ਦਿੱਕਤ ਆਉਂਦੀ ਹੈ ਤਾਂ ਪੰਜਾਬੀ ਸਰਕਾਰਾਂ ਦੇ ਨਾਲ ਖੜ੍ਹੇ ਹੁੰਦੇ ਆ। ਕਿਤੇ ਸਾਡੇ ਕਾਰ ਸੇਵਾ ਵਾਲੇ ਬਾਬੇ ਪੁਲ ਬਣਾਈ ਜਾਂਦੇ ਆ, ਕਿਤੇ ਸੜਕਾਂ ਬਣਾਈ ਜਾਂਦੇ ਆ, ਅਤੇ ਇਹ ਵੀ ਜਿਹੜਾ ਪੁਲ ਆ, ਲੋਕਾਂ ਨੇ ਆਪ ਪੈਸੇ ਇਕੱਠੇ ਕਰਕੇ ਆਪਦੀ ਸਹੂਲਤ ਵਾਸਤੇ ਬਣਾ ਲਿਆ। ਪਰ ਸ਼ਰਮ ਨਹੀਂ ਆਉਂਦੀ? ਰਾਜਸਥਾਨ ਸਰਕਾਰ ਸਾਡੇ ਤੋਂ ਪਾਣੀ ਲੈਂਦੀ ਹੈ। ਰਾਜਸਥਾਨ ਸਰਕਾਰ ਦਾ, ਕਹਿੰਦੇ ਕਿ ਰਾਜਸਥਾਨ ਸਰਕਾਰ ਦੀ ਪ੍ਰਾਪਰਟੀ ਹੈ, ਜਾਇਦਾਦ ਰਾਜਸਥਾਨ ਸਰਕਾਰ ਦੀ ਹੈ। ਜੇ ਇਹ ਰਾਜਸਥਾਨ ਸਰਕਾਰ ਦੀ ਜਾਇਦਾਦ ਆ ਤਾਂ ਫਿਰ ਇਹਦੇ ਉੱਤੇ ਪੁਲ ਕਿਹਨੇ ਬਣਾਉਣਾ ਹੈ? ਪਿਛਲੇ 10 ਸਾਲਾਂ ਤੋਂ ਜੇ ਉਹ ਪਾਣੀ ਸਾਡੇ ਤੋਂ ਲੈ ਰਹੇ ਆ ਤਾਂ ਇੱਥੇ ਜਿਹੜਾ ਹੈਗਾ ਪੁਲ ਪੱਕਾ ਕਿਹਨੇ ਬਣਾਉਣਾ? ਕੀ ਇਹ ਜ਼ਿੰਮੇਵਾਰੀ ਰਾਜਸਥਾਨ ਸਰਕਾਰ ਦੀ ਨਹੀਂ ਬਣਦੀ? ਉਹ ਦੇਖੋ ਤੁਸੀਂ, ਉਹ ਨੌਜਵਾਨ ਪਿੱਛੋਂ ਮੋਟਰਸਾਈਕਲ ਲੈ ਕੇ ਆ ਰਿਹਾ, ਤਾਂ ਪੂਰਾ ਪੁਲ ਜਿਹੜਾ ਉਹ ਹਿੱਲ ਰਿਹਾ। ਰੁਕ ਜਾਓ, ਰੁਕ ਜਾ ਵੀਰ। ਕਿਹੜਾ ਪਿੰਡ ਆਪਣਾ?
ਆਪਣਾ ਮੱਲੂ ਵਾਲਾ ਜੀ।
ਮੱਲੂ ਵਾਲਾ। ਤੇ ਇੱਧਰ ਕਿਵੇਂ ਜਾਂਦੇ ਹੋ?
ਇੱਥੇ ਆਪਣਾ ਕਲੀਨਿਕ ਆ ਕੀਮੇ ਵਾਲੇ।
ਠੀਕ ਹੈ, ਫਿਰ ਤਾਂ ਆਉਣਾ ਜਾਣਾ ਰੋਜ਼, ਮਰੀਜ਼ ਇੱਧਰ ਵੀ ਹੋਣਗੇ, ਇੱਧਰ ਵੀ ਹੋਣਗੇ।
ਹਾਂਜੀ, ਹਾਂਜੀ।
ਕਿੰਨਾ ਕੁ ਔਖਾ ਲੱਗਦਾ?
ਬਹੁਤ ਔਖਾ, ਜਦੋਂ ਗਲਾਲੀ ਆਉਂਦੀ ਉਦੋਂ ਕਈ ਵਾਰ ਪਾਸੇ ਦਾ ਬੰਦਾ ਆਉਂਦਾ ਜਾਂ ਵੱਜਦੇ ਵਿੱਚ ਇਹਦੇ ਡਿੱਗ ਪੈਂਦੇ ਆ।
ਅੱਛਾ, ਕਲਾਲੀ ਇਹਦੇ ਨਾਲ ਫਸ ਜਾਂਦੀ ਹੈ?
ਨਹੀਂ, ਫਸਦੀ ਨਹੀਂ, ਮੰਨ ਲਓ ਉਦੋਂ ਐਂ ਲੱਗਦਾ ਕਿ ਪੁਲ ਪਰੇ ਨੂੰ ਤੁਰਿਆ ਜਾਂਦਾ, ਪਾਣੀ ਖੜ੍ਹ ਗਿਆ ਵਾ।
ਅੱਛਾ, ਅੱਛਾ।
ਜਿਹੜਾ ਪਾਸੇ ਦਾ ਹੁੰਦਾ ਉਹ ਤਾਂ ਬਹੁਤ ਡਰਦਾ ਇੱਥੇ।
ਤੇ ਕਈ ਵਾਰ ਇੰਜ ਹੋਇਆ ਕਿ ਮੋਟਰਸਾਈਕਲ ਲੰਘਦਿਆਂ ਪਾਈਪਾਂ ਹੀ ਟੁੱਟ ਜਾਂਦੀਆਂ ਹੋਣ?
ਇਹ ਟੁੱਟਦੀਆਂ, ਮਹੀਨੇ ਕੁ ਬਾਅਦ ਰਿਪੇਅਰ ਕਰਨੀ ਪੈਂਦੀ ਇਹਦੀ।
ਅੱਛਾ, ਅੱਛਾ, ਲੋਕ ਆਪ ਹੀ ਕਰਦੇ?
ਹਾਂਜੀ, ਆ ਪਿੰਡ ਦੇ ਆਪ ਹੀ ਕਰਦੇ ਆ ਜੀ।
ਆਪ ਹੀ।
ਕਈ ਵਾਰ ਮਹੀਨੇ 'ਚ ਦੋ ਵਾਰੀ ਵੀ ਕਰਨੀ ਪੈਂਦੀ ਹੈ।
ਅੱਛਾ, ਰਿਪੇਅਰ ਇਹਨੂੰ ਵਾਰ-ਵਾਰ ਕਰਨੀ ਪੈਂਦੀ ਹੈ?
ਹਾਂਜੀ।
ਸੋ ਲੋਕ ਬੜੇ ਔਖੇ ਹੋ ਕੇ ਇੱਥੋਂ ਲੰਘਦੇ ਆ। ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਰਾਜਸਥਾਨ ਸਰਕਾਰ ਜਿਹੜੀ ਹੈਗੀ ਆ, ਉਹਦੇ ਤੱਕ ਪਹੁੰਚ ਕਰਕੇ ਇਹ ਪੁਲ ਜ਼ਰੂਰ ਬਣਾਏ ਜਾਣ। ਇਹ ਪੁਲ ਨੂੰ ਜਿਹੜਾ ਹੈਗਾ ਨਵੇਂ ਸਿਰਿਓਂ ਵੱਡਾ ਪੁਲ ਬਣਾਇਆ ਜਾਵੇ। ਜਿਸ ਤਰੀਕੇ ਨਾਲ ਤੁਸੀਂ ਦੇਖੋ, ਇਹਦਾ ਅੱਧਾ ਹਿੱਸਾ ਟੁੱਟਾ ਹੋਇਆ, ਪਰਲੇ ਪਾਸੇ ਅੱਧਾ ਹਿੱਸਾ ਖੜ੍ਹਾ ਆ। ਤਾਂ ਇਹ ਜਿਹੜਾ ਹਿੱਸਾ ਟੁੱਟਾ ਕਿਉਂ ਸੀ? ਕਿਉਂਕਿ ਜਦੋਂ ਕਲਾਲੀ ਜ਼ਿਆਦਾ ਆਉਂਦੀ ਆ ਤਾਂ ਉਹ ਕਲਾਲੀ ਦੇ ਨਾਲ ਇਹ ਜਿਹੜਾ ਹਿੱਸਾ ਰੁੜ੍ਹ ਗਿਆ ਸੀਗਾ। ਇਹ ਅੱਜ ਤੋਂ 10 ਸਾਲ ਪਹਿਲਾਂ ਰੁੜ੍ਹਿਆ ਸੀ ਤੇ ਅੱਜ ਤੱਕ 10 ਸਾਲਾਂ ਤੱਕ ਜਿਹੜਾ ਹੁਣ ਤੱਕ 25 ਆ ਗਈ ਆ, ਤਿੰਨ ਸਰਕਾਰਾਂ ਲੰਘ ਗਈਆਂ, ਇਹ ਪੁਲ ਬਣਿਆ ਨਹੀਂ ਆ। ਆਹ ਜਿਹੜੀ ਰੇਲਿੰਗ ਇਹਨਾਂ ਨੇ ਥੱਲੇ ਲਾਈ ਹੋਈ ਫਰਸ਼, ਇਹ ਆ ਇੰਨੀ ਕੁ ਮੋਟੀ ਜਿਹੜੀ ਪੱਤੀ ਆ, ਇਹਦੇ ਤੋਂ ਜਦੋਂ ਮੋਟਰਸਾਈਕਲ ਜਾਂ ਵੱਡੇ ਵਹੀਕਲ, ਕੋਈ ਹੈਵੀ ਮੋਟਰਸਾਈਕਲ ਲੰਘਦੇ ਆ ਜਾਂ ਲੱਦੇ ਹੋਏ ਖਾਦ ਬੋਰੀ ਆਟੇ ਲੈ ਕੇ ਲੰਘਦੇ ਆ, ਤਾਂ ਉਦੋਂ ਇਸ ਤਰੀਕੇ ਦੇ ਨਾਲ ਇਹ ਜਿਹੜੀ ਆ ਇਹ ਟੁੱਟ ਜਾਂਦੀ ਆ। ਦੇਖੋ, ਆਹ ਵੀ ਟੁੱਟੀ ਹੋਈ ਹੈ, ਮਾੜੀ ਜਿਹੀ ਅੜੀ ਹੈ। ਸੋ ਇੰਨੀ ਅੜੀ ਹੋਈ ਸੀ ਸਿਰਫ। ਤਾਂ ਇਸੇ ਤਰੀਕੇ ਨਾਲ ਇਹ ਪੱਤੀਆਂ ਜਿਹੜੀਆਂ ਅਕਸਰ ਟੁੱਟਦੀਆਂ ਰਹਿੰਦੀਆਂ, ਤਾਂ ਉਹਦੇ ਕਰਕੇ ਹਾਦਸੇ ਜਿਹੜੇ ਹੁੰਦੇ ਰਹਿੰਦੇ ਆ। ਪਹਿਲਾਂ ਸਾਨੂੰ ਐਂ ਲੱਗਾ ਕਿ ਇਹ ਚੋਰਾਂ ਨੇ ਤੋੜੀ ਆ, ਪਰ ਹੁਣ ਸਾਨੂੰ ਜਦੋਂ ਕਲਾਲੀ ਦਿਸੀ ਆ ਤਾਂ ਉਦੋਂ ਇਹ ਪੂਰਾ ਸਾਬਤ ਹੋ ਗਿਆ ਕਿ ਇਹ ਕਲਾਲੀ ਕੱਢਣ ਵਾਸਤੇ ਜਿਹੜਾ JCB ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਕੱਢਣ ਵਾਸਤੇ ਇਹਨੂੰ ਤੋੜਿਆ ਜਾਂਦਾ। ਸੋ ਠੀਕ ਹੈ, ਕਲਾਲੀ ਜਿਹੜੀ ਉਹ ਕੱਢੀ ਜਾਣੀ ਚਾਹੀਦੀ ਆ, ਪਰ ਕਿਤੇ ਨਾ ਕਿਤੇ ਕੋਈ ਹੋਰ ਸਾਧਨ, ਕੋਈ ਹੋਰ ਵਸੀਲੇ ਹੋਣੇ ਚਾਹੀਦੇ ਆ। ਇਹ ਰੇਲਿੰਗ ਤੋੜ ਕੇ ਲੋਕਾਂ ਦੀ ਜਾਨ ਨੂੰ ਖਤਰੇ 'ਚ ਨਹੀਂ ਪਾਉਣਾ ਚਾਹੀਦਾ। ਰੇਲਿੰਗ ਤੋੜ ਕੇ ਵਿਭਾਗ ਜਿਹੜਾ ਜਾਂ ਵਿਭਾਗ ਜੋ ਠੇਕੇ ਦਿੰਦਾ ਤੇ ਜਿਹੜੇ ਉਹ ਨਲਾਇਕ ਠੇਕੇਦਾਰ ਆਪਾਂ ਕਹਿ ਸਕਦੇ ਹਾਂ, ਜਿਹੜੇ ਸਰਕਾਰ ਦੀ ਇਹ ਚੀਜ਼ ਤੋੜ ਕੇ ਉਦੋਂ ਬਾਅਦ ਬਣਾ ਕੇ ਨਹੀਂ ਜਾਣਗੇ। ਤੁਸੀਂ ਦੇਖ ਲਿਓ, ਇਹ ਤੋੜ ਦੇਣਗੇ ਇਹਨੂੰ, ਪਰ ਇਹਨੂੰ ਬਣਾ ਕੇ ਨਹੀਂ ਜਾਣਗੇ। ਸੋ ਆਹ ਜਿਹੜੀ ਕਲਾਲੀ ਕੱਢਣ ਵਾਸਤੇ ਜਿਹੜੀ ਰੇਲਿੰਗ ਆ, ਉਹ ਤੋੜੀ ਹੋਈ ਆ।
ਔਖਾ ਬਹੁਤ ਆ।
ਤੇ ਤਿੰਨੇ ਜਣੇ ਬਹਿ ਕੇ ਆ ਗਏ?
ਹਾਂਜੀ, ਤਿੰਨੇ।
ਡਰ ਨਹੀਂ ਲੱਗਾ?
ਅਸੀਂ ਰੋਜ਼ ਜਾਈਦਾ ਨਾ ਫਿਰ ਹੁਣ।
ਤੜਕੇ 4 ਵਜੇ ਲੰਘੀਦਾ।
ਆਹ ਸਾਰੀਆਂ ਬੰਦੇ ਦੋ ਲੈ ਜਾਂਦੀਆਂ ਪੱਤਰੀਆਂ ਜਿਹੀਆਂ ਵਿੱਚੋਂ ਲਾਹ ਲੈਂਦੇ ਆ, ਪਤਾ ਨਹੀਂ ਟੁੱਟ ਜਾਂਦੀਆਂ।
ਉਹ ਵਿਚਾਰੇ ਪਿੰਡਾਂ ਵਾਲੇ ਵੈਲਡਿੰਗ ਕਰਦੇ।
ਹੈ ਖਤਰਾ ਹੀ ਆ।
ਖਤਰਾ ਹੀ ਆ।
ਖਤਰਾ ਹੀ ਹੈਗਾ।
ਮੰਨਣਾ ਚਾਹੀਦਾ।
ਸੋ ਕੁੱਲ ਮਿਲਾ
ਇਹਦਾ ਤਾਂ ਬਾਹਰ ਕੋਈ ਨਹੀਂ।
ਇੱਕ ਤਾਂ ਬੰਨ ਨਹੀਂ ਡਿਆ, ਇੱਕ ਆਹ ਵੇਖ ਲਓ ਕੀ ਹਾਲ ਆ।
ਇਹ JCB ਇੱਥੇ ਲਾਉਂਦੇ, ਕੀ ਕਰਦੇ? ਇਹ ਕਾਹਤੋਂ ਤੋੜੀ ਆ?
ਇਹ ਪਤਾ ਨਹੀਂ ਜੀ ਕਾਹਤੋਂ ਤੋੜੀ, JCB ਲਾਉਂਦੇ ਹੋਣੇ ਮੇਰੇ ਹਿਸਾਬ ਨਾਲ।
ਨਹੀਂ, ਇੱਥੇ ਜਿਹੜੀ ਕਲਾਲੀ ਕੱਢਣ ਵਾਸਤੇ ਤੋੜਦੇ ਆ।
ਹਾਂਜੀ।
ਤੇ ਇਹ ਠੇਕੇਦਾਰਾਂ ਤੋੜੀ ਹੋਣੀ?
ਇਹ ਉਹ ਉੱਥੇ ਲੱਗੇ ਸੀ, ਇੱਕ ਦਿਨ ਅਸੀਂ ਲੰਘੇ ਆ, JCB ਨਾਲ ਬਾਹਰ ਕੱਢ ਕੱਢ ਅਗਲੇ ਤੇ ਸੱਟੀ ਜਾਂਦੇ ਆ, ਉਹ ਪੁਲ ਤੇ।
ਹਾਂਜੀ।
ਸੋ ਇਹ ਵੀ ਵੱਡੀ ਗੱਲ ਆ, ਤੁਸੀਂ ਦੇਖੋ ਪਿਛਲੇ ਇਹ ਠੇਕੇਦਾਰ ਬਣਾਏ ਹੋਣਗੇ, ਪਿਛਲੀ ਪੁਲੀ ਤੋਂ ਕੱਢਤਾ, ਅਗਲੀ ਪੁਲੀ ਤੇ ਰੁਕ ਗਈ, ਉੱਥੋਂ ਕੱਢੀ ਅਗਲੀ ਤੇ, ਕਿਤੇ ਨਾ ਕਿਤੇ ਇਹ ਵੀ ਵਿਭਾਗ ਦਾ ਖਾਣ ਬਣਿਆ ਹੋਇਆ, ਠੇਕੇਦਾਰਾਂ ਦਾ ਖਾਣ ਬਣਿਆ ਹੋਇਆ। ਕੋਈ ਪੱਕਾ ਹੱਲ ਕਲਾਲੀ ਦਾ ਹੈ ਨਹੀਂਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਥੋਂ ਕਲਾਲੀ ਕੱਢਦੇ ਆ, ਅਗਲੇ ਪੁਲ ਤੇ ਫਸ ਜਾਂਦੀ ਹੈ, ਉੱਧਰੋਂ ਕੱਢਦੇ ਆ, ਉਦੋਂ ਬਾਅਦ ਅਗਲੇ ਪੁਲ ਤੇ ਫਸ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਪੰਜਾਬ 'ਚ ਰਹਿੰਦਿਆਂ ਰਹਿੰਦਿਆਂ ਕਈ ਵਾਰ ਜਿਹੜਾ ਹੈ ਇਹ ਸਰਕਾਰ ਨੂੰ ਠੇਕਾ ਦੇਣਾ ਪੈਂਦਾ ਹੋਣਾ। ਜਿਹੜਾ ਠੇਕੇਦਾਰ ਆ, ਉਹਨਾਂ ਦੀ ਇਹ ਖਾਣ ਬਣੀ ਹੋਈ ਆ। ਉਹ ਇੱਕ ਪੁਲ ਤੋਂ ਕੱਢਦੇ ਆ, ਦੂਜੇ ਪੁਲ ਤੋਂ ਕੱਢਦੇ ਆ, ਤੀਜੇ ਪੁਲ ਤੇ ਕੱਢਦੇ ਕੱਢਦੇ ਪੂਰਾ ਫਿਰੋਜ਼ਪੁਰ ਜਿਹੜਾ ਏਰੀਆ ਉਹ ਇਸੇ ਤਰੀਕੇ ਨਾਲ ਹੀ ਕਲਾਲੀ ਜਿਹੜਾ ਲੰਘਦੀ ਹੈ। ਉਹ ਜਿਹੜਾ ਪੁਲ ਟੁੱਟਾ ਹੈ, ਉਹਦੇ ਤੋਂ ਕਿਵੇਂ ਲੰਘਦੇ ਹੋ, ਡਰ ਨਹੀਂ ਲੱਗਦਾ?
ਇਹ ਮਾੜਾ ਮੋਟਾ ਲੱਗਦਾ ਫਿਰ।
ਮਾੜਾ ਮੋਟਾ ਲੱਗਦਾ?
ਹਾਂ।
ਤੇ ਕਿੰਨਾ ਕੁ ਔਖਾ ਲੱਗਦਾ ਇਹ ਲੰਘਦੇ ਹੋ?
ਇਹ ਜਿਹੜਾ ਪਹਿਲੀ ਵਾਰੀ ਲੰਘਦਾ ਉਹਨੂੰ ਥੋੜ੍ਹਾ ਜਿਹਾ ਔਖਾ ਲੱਗਦਾ, ਬਾਅਦ ਚ ਹੌਲੀ ਹੌਲੀ ਨਹੀਂ ਲੱਗਦਾ।
ਕਿੰਨੇ ਚਿਰ ਦਾ?
ਹੋ ਗਏ 5, 6, 7 ਸਾਲ।
ਤੂੰ ਉਦੋਂ ਕਿੱਡਾ ਕੁ ਸੀ?
ਛੋਟਾ ਜਿਹਾ।
ਛੋਟਾ ਜਿਹਾ ਸੀ। ਕਿਹੜੀ ਕਲਾਸ 'ਚ ਪੜ੍ਹਦਾ ਸੀ ਉਦੋਂ?
LKG ਜਾਂ UKG ਚ।
ਤੂੰ LKG UKG 'ਚ ਪੜ੍ਹਦਾ, ਹੁਣ ਕਿਹੜੀ 'ਚ?
ਹੁਣ ਛੇਵੀਂ ਚ।
ਲਓ ਜੀ, ਇਹ ਦੇਖੋ ਤੁਸੀਂ, ਇਹ ਬੱਚਾ LKG UKG 'ਚ ਪੜ੍ਹਦਾ ਸੀ ਜਦੋਂ ਦਾ ਉਹ ਪੁਲ ਟੁੱਟਾ, ਹੁਣ 6ਵੀਂ 'ਚ ਹੋ ਗਿਆ, ਹਨਾ?
ਹਾਂ।
ਸੋ ਦੇਖੋ, ਗੱਭਰੂ ਹੋ ਗਿਆ ਪਰ ਪੁਲ ਨਹੀਂ ਬਣਿਆ। ਕੀ ਕਹੇਗਾ ਸਰਕਾਰ ਨੂੰ?
ਸਰਕਾਰ ਹੈਗੀ ਨਿਕੰਮੀ ਹੈ, ਨਾ ਉਹਨਾਂ ਨੇ ਕੋਈ ਕਰਨਾ ਨਾ ਕੋਈ ਦੱਥਾ। ਬਸ ਉਹ ਜੋ ਬਣ ਗਈ ਸਰਕਾਰ ਉਦੋਂ ਖਾ ਕੇ ਆਰਾਮ ਨਾਲ ਬੈਠੇ ਰਹਿਣਾ।
ਤੇ ਤੂੰ ਵੱਡਾ ਹੋ ਕੇ ਕੀ ਬਣਨਾ? ਤੇਰਾ ਜੀ ਨਹੀਂ ਕਰਦਾ ਕਿ ਮੈਂ ਸਰਕਾਰ ਚ ਆਵਾਂ ਤੇ ਮੈਂ ਕੁਝ ਕਰਾਂ?
ਉਹ ਨਹੀਂ, ਅਸੀਂ ਸਰਕਾਰ 'ਚ ਨਹੀਂ ਆਉਣਾ।
ਕਿਉਂ?
ਉਂਝ ਹੀ ਕਬੁੱਧਿਆਂ ਵਾਲੀ ਚੀਜ਼ ਹੈ।
ਕਿਹਦੇ ਵਾਲੀ?
ਕਬੁੱਧਿਆਂ ਵਾਲੀ।
ਸਰਕਾਰ ਕਬੁੱਧਿਆਂ ਵਾਲੀ ਚੀਜ਼ ਆ? ਕਾਹਤੋਂ ਕਬੁੱਧਿਆਂ ਵਾਲੀ?
ਉਹ ਕਿਸੇ ਦਾ ਜਦੋਂ ਪ੍ਰਧਾਨ ਮੰਤਰੀ ਬਣ ਜਾਂਦੇ, ਉਦੋਂ ਪੈਸਾ ਖਾ ਲੈਂਦੇ ਤੇ ਚੁੱਪਚਾਪ ਬੈਠੇ ਰਹਿੰਦੇ।
ਤੇ ਆਪਣੇ ਪੰਜਾਬ ਵਾਲੇ?
ਉਹ ਵੀ ਇਹੋ ਕੰਮ ਜੇ।
ਤੇ ਤੂੰ ਚਾਹੁੰਦਾ ਕੀ ਆ, ਸਰਕਾਰ ਕੀ ਕਰੇ?
ਸਰਕਾਰ ਵਿਕਾਸ ਨਹੀਂ ਕਰਦੀ।
ਅੱਛਾ, ਕਿਹੋ ਜਿਹਾ ਵਿਕਾਸ?
ਮੁੰਬਈ ਜਿੰਨਾ।
<laughs> ਮੁੰਬਈ ਜਿੰਨਾ? ਪੰਜਾਬ ਨੂੰ ਮੁੰਬਈ ਬਣਾ ਦੇਣਾ?
ਹੂੰ।
ਚਲੋ, ਆਪਣਾ ਮੁੱਖ ਮੰਤਰੀ ਕੌਣ ਆ?
ਭਗਵੰਤ ਮਾਨ।
ਉਹ ਜਾਣਦਾ ਉਹਨਾਂ ਨੂੰ?
ਹੂੰ।
ਉਹਨਾਂ ਨੂੰ ਕੀ ਕਹੇਗਾ?
ਠੀਕ ਹੈ ਪ੍ਰਧਾਨ ਮੰਤਰੀ।
ਮੁੱਖ ਮੰਤਰੀ।
ਮੁੱਖ ਮੰਤਰੀ।
ਹਾਂ।
ਤੇ ਹੋਰ ਠੀਕ ਠਾਕ।
ਠੀਕ ਠਾਕ। <laughs> ਕੀ ਗੱਲ, ਠੀਕ ਠਾਕ ਕਿਉਂ ਕਿਹਾ ਜੀ? ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਬੇਨਤੀ ਆ ਕਿ ਹੁਕਮ ਕਰੋ ਅਧਿਕਾਰੀਆਂ ਨੂੰ ਕਿ ਇਹਨਾਂ ਪੁਲਾਂ ਦੇ ਵਾਸਤੇ ਕੋਈ ਚਿੱਠੀਆਂ ਕੱਢਣ, ਕੋਈ ਪੰਜਾਬ ਸਰਕਾਰ ਰਾਜਸਥਾਨ ਨੂੰ ਚਿੱਠੀਆਂ ਕੱਢੇ ਤਾਂ ਕਿ ਇਹ ਪੁਲ ਜਿਹੜੇ ਬਣ ਸਕਣ ਤੇ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਉਹ ਸੁੱਖ ਦਾ ਸਾਹ ਆਵੇ।